ਇਹਦਾ ਸਮਾਨ ਸਾਰਾ SMS ਦਾ ਲਾਣਾ, ਕੱਲ੍ਹ ਨੂੰ ਲਾਵਾਂਗੇ।
ਕੱਲ੍ਹ ਨੂੰ ਗੱਲ ਸੁਣ, ਅਸੀਂ ਲਾਣੇ 3 ਕਨਾਲਾਂ ਨੇ। 10 ਦਿਨ ਲੱਗ ਗਏ ਨੇ।
ਅੱਛਾ।
ਤੂੰ ਤੇਰੇ ਨਾਲ।
ਕਿੰਨੇ ਵਜੇ ਲੱਗਦੇ ਨੇ?
10 ਵਜੇ ਲੱਗ ਗਏ।
10 ਵਜੇ ਤੇ ਸੈੱਟ ਹੁੱਟ ਹੋ ਜੇ ਘਰੇ, ਮਹਾਂ ਕੇ ਕਨਾਲ ਆ ਕੇ ਲਾ ਦੇ।
ਲਾ ਦੇ ਆ ਕੰਜਰ ਦੇ।
ਇਹ ਕਿੱਧਰ ਲੈ ਜਾਣਾ ਬਾਹਰ ਕੱਢ ਕੱਢ ਕੇ? ਇਹਨੂੰ ਕਿੰਨਾ ਇਕੱਠਾ ਕਰ ਲੈ, ਚੀਜ਼ ਬਹੁਤ ਕੀਮਤੀ ਹੈ। ਭਾਰਾ ਵਾਹਵਾ ਹੈ, SMS ਦਾ ਧਿਆਨ ਨਾਲ ਚੱਕਣਾ ਪੈਣਾ। ਇੱਕ ਰੱਖ ਦੇ ਯਾਰ ਪਰਾਂ, ਫਿਰ SMS ਚੱਕਾ, ਫਿਰ ਇੱਥੇ ਰੱਖੇ ਜਾਣਗੇ। ਭੂੰਡ ਲੜਾਣੇ। ਇੱਥੇ ਰੱਖ ਦੇ ਕਿਤੇ। ਲਿਆਓ, ਲਿਆਓ ਜਲਦੀ।
ਨਹੀਂ ਮਾਰਤਾ।
ਤੂੰ ਰੱਖ ਹੀ ਬੈਠਾ ਰਹਿਣਾ ਫਣੀ ਕਰਦੇ।
ਉਹ ਹਾਂ, ਅਗਲੇ ਕਿੱਥੇ ਲਾਵਾ ਜੇ? ਉਹ ਹੈ
ਟਰੈਕ ਤੇ ਮਾਰਨਾ।
ਇਹ ਰੱਖ ਬਾਲਟੀ ਨਾ ਇਹਦੇ।
ਕਿਵੇਂ? ਸਫਾਈ ਕਰੇਗਾ ਕੌਣ? ਕੌਣ ਕਰੇਗਾ ਸਫਾਈ?
ਕੱਲ੍ਹ ਸਫਾਈ ਕਰਨੀ ਸਾਰੀ।
ਤੇ ਕਿੱਧਰ ਜਾਵਾਂ ਸਫਾਈ ਕਰ ਕਰਕੇ?
ਇਹਨੂੰ ਰੱਟ ਨੇ ਲਾਣੇ, ਟਰੈਂਕ ਆਉਣੇ, ਟਰੈਂਕ ਹੁਣ ਬੜਾ ਵਿੱਚ ਹੁੰਦੇ ਰੱਖਾ।
ਗੱਟਾ ਗੁੱਟਾ ਰੱਖ ਕੇ ਰੱਖਣਾ। ਕਿੰਦੇ ਚੋਂ? ਇਹ ਤਾਰਾਂ ਨਾ ਇੱਥੇ, ਇਹ ਤਾਰਾਂ ਇੱਕ ਚੀਜ਼ ਰੱਖ ਦਿਓ। ਥੱਲੋਂ ਧਿਆਨ ਨਾਲ ਵੇਖ ਕੇ। ਇਹ ਪੁਲੀ ਤਾਂ ਉਧਰ ਰੱਖ ਦੇ, ਉਸ ਲਾਵਾਂ ਦੇ ਫੇਰ। ਇੱਥੇ, ਇੱਥੇ ਖੜਾ, ਹਾਂ। ਉਹ ਖੰਭ ਲਿਆ ਚੱਕ ਕੇ। ਭਾਰਾ ਵਾਹਵਾ ਏ। ਧਿਆਨ ਨਾਲ, ਘੁੰਮ ਜਾਂਦਾ ਹੁੰਦਾ ਜੀ। ਤੁਸੀਂ ਹੱਥ ਪਾ ਦਿਓ, ਤੁਸੀਂ ਵੇਂਹਦੇ ਪਏ ਜੀ। ਪੈ ਜਾਣਾ ਹੱਥ 'ਚ, ਪਾਵਣਾ ਲਾਉਣਾ ਤਾਂ।
ਚੱਪਲਾਂ ਪਾਣੀ।
ਚੱਪਲਾਂ ਪਾਓ ਪਹਿਲੇ, ਚੱਪਲਾਂ ਤੁਹਾਡੇ ਕਿੱਥੇ ਨੇ? ਹੱਟੀ ਨਾ, ਵਿੰਗਾ ਹੋਇਆ ਨਾ ਪੱਤਰਾ ਥੱਲੋਂ। ਤੇ ਹਾਂ, ਤੇਰੇ ਟਾਇਰ ਦੇ ਵਿੱਚ ਨਾ ਆ ਜੀਂ ਕਿਤੇ ਤੂੰ, ਤੇ ਫਿਰ ਉਦੋਂ ਉਹ ਡਿੱਗ ਪੈਣਾ ਪਰੋਂ। ਆਪਾਂ ਹੀ ਲਾਉਣ ਲੱਗੇ SMS।
Machine ਦਾ ਕਿੱਲਾ ਡੱਕ ਦਿੱਤੀ ਦੇ।
ਪੈਰ ਪਿਛਾਂਹ ਰੱਖ। ਗੋਰੀ ਆ ਏ। ਛਾਣਨਾ ਹੈਗਾ ਜੀ ਇੱਧਰ।
ਆਈ, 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 ਪੈਰ ਮੈਂ ਲੱਕੀ ਕਿੱਥੇ ਨੇ ਪੈਰ?
ਤੂੰ ਗੋਰੀ ਇੱਧਰ ਲੱਗ। ਲਵਾ ਲਓ। ਪਰੋਂ ਖੜਾ ਕਰ ਲਓ ਯਾਰ, ਇੱਧਰ ਡੇਗ ਲਓ ਐਂ ਕਰਕੇ।
ਚਾਹੇ ਤਾਂ ਖਿੱਚ ਕੇ ਲੈ ਆਓ, ਇਵੇਂ ਖਿੱਚ ਲਿਆ ਉਰਾਂ ਨੂੰ।
ਆ ਤਾਰ ਜੀ, ਆ ਤਾਰ ਜੀ, ਵੇਖੋ ਬਾਈ। ਯਾਰ ਲੱਗੇ ਤਾਂ ਹਾਂ, ਫੜ, ਫੜ।
ਪਾਸੇ ਹੋ ਤੂੰ ਅੱਗੋਂ।
ਅਲੀ, ਇਹ ਹੋਰ ਕੀ ਮੈਨੂੰ ਦੱਸਣੀ ਪੈਂਦੀ ਏ।
ਇਹ ਲੱਗਣਾ ਭਲਾ ਕਿਵੇਂ? ਉਹਨਾਂ ਨੂੰ ਪੁੱਛਣਾ ਕਿ ਤੈਨੂੰ ਤਾਂ ਪਤਾ ਹੈ। ਹੈਂ? ਉਹਨਾਂ ਨੂੰ ਪੁੱਛ, ਕਿਵੇਂ ਲੱਗਣਾ ਇਹ?
ਇਵੇਂ ਲੱਗ ਲੱਗ ਜਾਣਾ ਹੈ।
ਹਾਂ, ਆਪਣਾ।
ਮੰਨ ਕੇ ਚੱਲ।
ਮਾਨਕ।
ਇਵੇਂ ਜਾ ਲੱਗਣਾ ਏ, ਆ ਪੁਲੀ ਇਹ ਲੈਣਾ ਨਹੀਂ।
ਕਿਹਦੇ ਲਾਉਣਾ? ਬਾਹਰ। ਨਹੀਂ, ਗਲਤ ਹੈ, ਤੂੰ ਦੱਸ।
ਪਰਲੇ ਬੰਨੇ।
ਗਲਤ ਹੈ, ਤੂੰ ਦੱਸ।
ਹੁਣ ਕਿਨ ਗੋਰੀ ਨੇ ਆਖਾ।
ਅੱਛਾ।
ਪੁਲੀ ਐਵੇਂ ਆਣੀ, ਮੈਂ ਆਪਾਂ ਲਾ ਦਿਖਾ।
ਅੱਛਾ।
ਕਿਰਪੋ ਗੋਰੀ ਨੇ ਆਖਾ ਹੁਣ।
ਚੱਲ ਆ ਫਿਰ ਚੁੱਕ ਕੇ। ਪਾ ਹੱਥ ਹੈ।
ਉਹ ਨੇੜੇ ਤਾਂ ਚੱਲੋ ਕਰਨ ਦੇ।
ਆ ਕੱਪੜਾ ਤਾਂ ਲਾਹ ਲੈਂਦੇ।
ਪਾੜ ਦੇ ਜੇ।
ਚੱਕੋ ਮਾੜਾ ਚੱਕ। ਇੱਕ ਹੋਰ।
ਉਹਦਾ ਟੰਗ ਹੈ ਪਰੋਂ, ਇੱਧਰ ਆ।
ਇੱਕ ਹੋਰ। ਇੱਕ ਹੋਰ ਨਿੱਕਾ ਨਿੱਕਾ ਆਇਆ।
ਆ ਕੱਪੜਾ ਟੰਗੋ ਤਾਂ ਮਾੜਾ ਜਿਹਾ ਪੁੱਠਾ ਹੀ ਕਰਕੇ।
ਪਾੜ ਪੁੱਠੀ ਮਾੜਾ ਜਿਹਾ, ਮਾੜਾ ਜਿਹਾ ਗੋਠਾ ਅੜਾ ਦੇ। ਆ ਗੋਠਾ।
ਉੱਥੇ ਦੋ ਜਣੇ ਇੱਧਰ ਹੋ ਜਾ ਅਗਲੇ ਪਾਸੇ, ਦੋ ਪਿਛਲੇ ਪਾਸੇ। ਆ ਜਾ।
ਲਾ ਲੈ, ਰੰਗ ਨਹੀਂ ਲਾਣਾ। ਫੜ, ਫੜ।
ਚੱਲ।
ਇਹ ਇੰਨਾ ਕੰਮ ਹੈ।
ਅੱਗੋਂ ਚੱਕੋ।
ਚੁੱਕ। ਚੁੱਕ।
ਪਰਾਂ ਚਲੋ।
ਡਰਾਮੀ ਕਰ ਚਲਾ ਨਾਲ।
ਚੱਕ ਇੱਧਰ, ਚੱਕ।
ਚੱਕਾ। ਇਹ ਚੱਲ।
ਚੱਲ ਬਸ ਕਰੋ ਇੱਕ ਵਾਰੀ। ਆਹ ਕੱਪੜਾ ਹੀ ਖੋਲੋ। ਕੌਣ?
ਜੋਗਾ।
ਦੋ ਪਾਈਪਾਂ ਲੋਕ ਚਲਾਈ ਜਾਂਦੇ ਤੈਨੂੰ ਪੈਸੇ।
ਨੰਬਰ ਤੇਰੇ ਕੋਲ ਹੈ ਕੋਈ?
ਨਹੀਂ, ਇਹ ਚੰਨੇ ਵਰਗਾ ਜਾਂ 500-500 ਦਿੱਤਾ।
ਪਾੜ ਦੋ। ਇੰਨੀ ਕਾਹਲੀ ਲੈ SMS ਤੇ ਪਿੱਛੇ ਇਹਨਾਂ ਨੇ ਕੱਪੜਾ ਹੀ ਪਾੜਤਾ ਹੈ।
ਪਾਟਿਆ।
ਮੂੰਗੀ ਵਾਲਾ ਨਾ 1500-1600 ਰੁਪਏ ਲੱਗਣਾ ਰੇਟ, ਜੇ ਤਾਂ ਵਢਾਣੀ ਹੈ ਤਾਂ ਵਢਾ ਲਓ, ਨਹੀਂ ਵਢਾਣੀ ਤਾਂ ਰਹਿਣ ਦਿਓ, ਕੋਈ ਚੱਕਰ ਨਹੀਂ। ਉਧਰ ਤੁਹਾਨੂੰ ਤਵੀਆਂ ਦੇ ਬਚਾ ਕਰਕੇ ਦਈਏ, ਹੈਂ, ਤੇ ਉਧਰ ਤੁਸੀਂ ਨਖਰੇ ਵੀ ਕਰੋ, ਪੈਸੇ ਵੀ ਝੋਨੇ ਹੀ ਦਿਓ।
ਰੇਟ ਆਪੇ ਬਲਦੇ।
ਦੇ ਤਾਂ ਦੇ ਦਿੰਦੇ, ਨਾ ਰਹਿਣ ਦੇ, ਨਾ ਵੱਢਾਂਗੇ, ਜ਼ਰੂਰਤ ਨਹੀਂ ਆਪਾਂ ਨੂੰ ਵੱਢਣੇ ਨੇ। 10 ਬੰਦਿਆਂ ਨੇ ਜ਼ੋਰ ਲੈਂਦਾ ਹੋਣਾ ਇਹ, ਹਨਾ? ਪਰਾਲੀ ਦੇ ਅੜੰਬੇ ਤੇ ਖੜਦਾ ਕੋਈ 20, 50-50 ਫੁੱਟ ਦੂਰ ਹੈ। ਇਹ ਨੀਵਾਂ ਕਰ ਦੇਣਾ, ਖੰਭ ਨੀਵੇਂ ਥੱਲੇ ਮਾਰੀ ਜਾਵੇ ਫਿਰ ਪਿੱਛੇ
ਉਹ ਤਾਂ ਥੱਲੇ ਇਕੱਠੇ ਡਿੱਗ ਗਏ।
ਇੰਨੀ ਦੂਰ ਨਹੀਂ ਨਾ ਕਰਨਾ।
ਉਹ ਖੰਭ ਨੀਵੇਂ ਕਰ ਦੇਣਾ ਥੱਲੇ।
ਮਾੜੇ ਨੇ।
ਲੱਗਣਾ ਨੀਵਾਂ ਕਰ ਦੇਵੇ, ਫਿਰ ਮਾੜਾ ਚੱਕ ਦੇਵੇ।
ਨਹੀਂ, ਨਹੀਂ।
ਯਾਰ ਗੱਲ ਸਮਝੋ, ਆਹ
ਮੱਛਰ ਬੜਾ ਮਰੇ ਦਾ ਇਹਦੇ ਨਾਲ।
ਥੱਲੇ ਲਾ ਦੇ ਕਰ ਦੇ।
19 ਦੇ ਨਟ ਪਾ ਲੈ ਭਾਵੇਂ। ਛੋਟੇ ਜਿੰਨੇ ਲੱਭੇ ਨੇ।
SMS ਕੰਮ ਆ ਹੀ ਜਾਂਦਾ ਕਿਤੇ ਨਾ ਕਿਤੇ, ਹਨਾ? ਆ ਜਾਂਦਾ ਨਾ। ਗੋਰੀ, ਉਰੇ ਆ ਮਾੜਾ ਜਿਹਾ, ਦੱਸ ਮਾੜਾ ਜਿਹਾ, ਇਹ ਖੋਲ ਦਾ ਨਚਰ। ਇਹ ਆਪਾਂ ਨੂੰ ਫਾਇਦਾ ਆਪਾਂ ਨੂੰ ਹੈਗਾ ਇਹਦੇ ਲਾਏ ਦਾ ਕਿ ਨਹੀਂ ਹੈਗਾ?
ਫਾਇਦਾ ਹੈਗਾ।
ਆਪਾਂ ਨੂੰ ਕਿ ਕਿਸਾਨਾਂ ਨੂੰ?
ਕਿਸਾਨਾਂ ਨੂੰ ਫਾਇਦਾ ਹੈ।
ਕਿਸਾਨਾਂ ਨੂੰ, ਆਪਾਂ ਨੂੰ?
ਕਿਸਾਨਾਂ ਨੂੰ ਫਾਇਦਾ ਹੈ, ਆਪਾਂ ਨੂੰ ਫਾਇਦਾ।
ਆਪਾਂ ਨੂੰ ਕਿਹੜਾ ਫਾਇਦਾ ਹੈ?
ਆਪਾਂ ਨੂੰ ਫਾਇਦਾ ਇਹ।
ਹਾਂ।
ਆਪਣੀ ਮਾਰਕੀਟ ਵਧੇਗੀ।
ਹੈਂ?
ਮਾਰਕੀਟ ਬੰਦੇ ਬਣਦੀ ਵਧੀਆ ਵੀ।
ਮਾਰਕੀਟ ਤਾਂ ਅੱਗੇ ਹੀ ਬਣੀ ਹੋਈ ਹੈ।
ਹੋਰ ਬਣ ਜਾਂਦੀ।
ਕਿੰਨੇ?
ਵਾਕਈ
ਹਨਾ?
ਲੱਖੀ ਨਾਲ ਜ਼ਿਆਦਾ ਨਹੀਂ।
ਸੋਹਣਾ।
ਲੱਖੀ ਨਾਲ ਜ਼ਿਆਦਾ ਨਹੀਂ। ਲੱਖੀ ਆ ਤੇਰੇ ਨਾਲ ਲੱਖੀ।
ਤੇਰਾ ਉਵੇਂ ਡੱਕਾ ਲੱਗਾ ਮੁੱਛਾਂ ਤੋਂ, ਉਵੇਂ ਵਿੱਚ HD ਆਈ ਜਾਂਦਾ ਪੂਰਾ।
ਉਹ ਲੱਗਾ ਯਾਰ, ਦਾੜ੍ਹੀ, ਦਾੜ੍ਹੀ।
ਹੈਂ?
ਤੂੜੀ ਦਾ।
ਉਧਰ ਵੇਖ ਕੁਰਸੀ ਵੇਖ, ਨਾਲ ਹੀ ਜਿਵੇਂ ਵੈਲਡਿੰਗ ਨਹੀਂ ਕੀਤੀ ਹੁੰਦੀ। ਉਹ ਨਟ ਖੁਲਾ ਦੇ ਯਾਰ। ਤੂੰ ਗੋਰੀ ਖੋਲ ਲੈ ਨਟ। ਇਹ ਗੱਲਾਂ ਕਿਤੇ ਥੱਕ ਤੂੰ ਜਾਣਾ, ਉੱਠ ਤਾਂ ਉੱਠ। ਕਿਵੇਂ?
ਤੇਰਾ ਨਾ ਨਾਲ।
ਮੇਰਾ ਭਾਵੇਂ ਲੈ ਦੀਂ, ਉਹਨਾਂ ਨਾਲ ਪੈਪ ਕੇ ਪੜ ਜਾਣਾ ਯਾਰ। ਤਾਂ ਨਹੀਂ ਗੇਲਾ ਫੋਨ ਚੱਕਿਆ ਤੂੰ?
ਨਹੀਂ, ਅਸੀਂ ਤਾਂ ਉੱਥੇ ਥਾਣੇ ਬੈਠੇ ਸਾਂ।
ਉਹ ਨਟ ਅਗਲਾ ਵੀ ਖੋਲ ਦੇ, ਕਿ ਲੋੜ ਹੀ ਨਾ ਹੋਵੇ।
ਹੁੰਦਾ ਕਿੱਥੇ, ਇੱਥੇ ਆਇਆ ਨਾ।
ਉਹੋ ਜਿਹੇ ਵੇਖ ਲੈ ਯਾਰ, ਕਿਹੋ ਜਿਹੇ ਬੰਦੇ।
ਗੇਲਾ ਨਟ ਪਾਵੇਂਗਾ ਨਾ ਹੁਣ?
ਨਟ ਪਾ ਦਿਆਂ।
ਨਟ ਪਾਵੇਂਗਾ ਕਿ ਚੱਕੇਂਗਾ?
ਚੱਕ ਦੂੰ ਕੱਲਾ ਹੀ ਮੈਂ ਯਾਰ, ਇਹ ਕਿਹੜੀ ਗੱਲ ਹੈ। ਸੁਹਾਗਾ 6-6 ਮਣ ਦਾ ਚੱਕ ਦਿੰਦਾ ਰਿਹਾ ਮੈਂ ਕੱਲਾ।
ਇੰਜਣ ਤੇ ਲੋਡ ਪਾ ਤਾ ਥੋੜਾ ਜਿਹਾ ਹੋਰ।
6 ਮਣ ਦਾ ਸੁਹਾਗਾ।
ਇਹ ਮੇਰੇ ਹੱਥ 'ਚ ਇਹ 2 ਕੁਆਂਟਲ ਵਜ਼ਨ ਹੀ ਹੁੰਦਾ।
ਸਹੀ ਗੱਲ ਹੈ।
ਇਹ ਪਤਾ ਹੀ ਕਿੰਨੇ ਦਾ ਇਹ ਪੁਰਜ਼ਾ ਜਾਂ?
ਕਿਲੋ ਤੇਲ।
ਹੈਂ, ਇਹ ਪਤਾ ਹੀ ਕਿੰਨੇ ਦਾ ਹੈ, ਹੈਂ ਗੇਲਾ? ਆਹ ਨਵਾਂ 80,000 ਦਾ ਹੀ।
50,000 ਦਾ ਨਾ।
ਇਹ 50 ਦਾ ਲਿਆ।
ਪੀ ਜਾਂਦਾ ਰਿਹਾ, ਸੁਹਾਗਾ ਚੁੱਕਦਾ ਰਿਹਾ 6 ਮਣ ਦਾ, 7 ਦਾ।
ਪਹਿਲੋਂ?
ਹਾਂ।
ਹਕੀਕਤ ਚ ਕਿ ਸੁਪਨੇ ਚ?
ਲੈ, ਲੈ, ਦੱਸ ਯਾਰ।
ਸੱਚੀ ਚੱਕਦਾ ਰਿਹਾ।
ਨੰਬਰ ਲਿਖ ਤੇ ਐਸੇ ਇਹਨੂੰ ਚਾਰਜ ਲਾਣਾ ਬੰਦ ਹੋ ਗਿਆ। ਨੰਬਰ ਲਿਖ।
ਖੋਲ ਅਗਲਾ ਪਾ, ਨਾ ਖੋਲ, ਇੱਥੇ ਤਾਂ ਜਾਣਾ ਹੀ ਨਹੀਂ।
ਖੋਲ ਸਿੰਧੂ, ਇੱਥੇ ਘਟ ਜਾਣਾ ਹੈ।
ਇਹ ਇੱਥੇ ਪੈਂਦੀਆਂ ਕਿੱਲੀਆਂ।
ਹਾਂ, ਕਿੱਲੀਆਂ ਕੱਢੋ, ਕਿੱਲੀਆਂ ਤਾਂ ਕੱਢੋ ਨਾ ਜਰਾ। ਓਏ, ਆਹ ਕਿੱਲੀਆਂ ਤਾਂ ਕੱਢੋ ਹੁੰਦੀਆਂ। ਆਹ ਨਾਲ ਥੱਲੇ ਕਰ ਲਓ।
ਕਿੱਲੀਆਂ ਕਿੱਲੀਆਂ ਕੱਢੋ।
ਆਹ ਜਿਹੜੇ ਅਗਲੀਆਂ।
ਪਹਿਲਾਂ ਇੱਧਰ ਅਗਲੇ ਪਾਸੇ ਲਾਈਏ ਹਨਾ।
ਜਿੱਧਰ ਮਰਜ਼ੀ ਲਾ ਲਓ।
ਫੇਰ ਹੀ ਨਾਲ ਹਟਾਉਣਾ ਇਹਨੇ।
ਜਿੱਧਰ ਮਰਜ਼ੀ ਚੁੱਕ ਕੇ ਦੇਖ, ਇੱਕ ਨਟ ਪਿੱਛੇ ਪੈ ਜਾਣਾ। ਆਹ ਕਾਹਦਾ ਹੈ? ਟੁੱਟਿਆ ਨਟ।
ਉਹ ਲੈ ਵੀ ਚੀਜ਼ ਸੌ।
ਕੀ ਲੱਗੀ ਹੈ? ਇਹਦਾ ਪਿੱਛੇ ਵੀ ਮਾੜਾ ਜਿਹਾ।
ਕਿੱਲੀਆਂ ਇੱਕ ਹੱਥ ਨਾਲ ਪੈ ਜਾਣੀਆਂ ਨੇ ਬਾਹਰ।
ਉਹ ਖੜ, ਹੱਥ ਆ ਗਈ। ਖਾ ਕਿੱਲੀ ਤੂੰ ਪਾ ਦੀ। ਉਹ ਕੱਲਾ ਸੀ ਥੋੜਾ ਟਾਕਾ ਦੇ।
ਬਾਹਰ। ਬਾਹਰ ਚੱਕੋ ਨਾ। ਥੱਲੇ ਕਰ, ਜ਼ਿਆਦਾ ਲੈ ਗਿਆ ਜੀ, ਪਿੱਛਾਂ ਕਰ, ਚੱਕੋ।
ਉਹ ਜਾਏ।
ਇੱਧਰ ਜ਼ਿਆਦਾ ਕਿੱਧਰ ਟੱਕੀ ਜਾਣਾ ਇਹਨੂੰ। ਪਿੱਛਾਂ ਲਾਓ, ਪਿੱਛਾਂ ਨੂੰ। ਆਪਣੀ ਹੋ ਗਈ SMS ਦੀ ਫੀਡਿੰਗ ਹੋ ਗਈ। ਫੀਡਿੰਗ ਤਾਂ ਵੈਸੇ ਪਹਿਲਾਂ ਹੀ ਕੀਤੀ ਸੀ ਮੈਂ। ਇਹ ਆਪਾਂ ਕੀਤਾ ਦੋ ਮਸ਼ੀਨਾਂ ਨੂੰ ਲੱਗਦਾ ਏ, ਜੱਸੀ ਨੂੰ ਤੇ Matharu ਨੂੰ, ਜਿਹਨੂੰ ਮਰਜ਼ੀ ਆਪਾਂ ਲਾ ਸਕਦੇ। ਇਹ ਹੁਣ ਇਹਨੂੰ ਲੱਗ ਗਿਆ ਆਪਾਂ ਮੂੰਗੀ ਉਹਦੀ ਵੀ ਵਧੀਆ ਮੂੰਗੀ ਵਢਾਈ ਹੋਊਗੀ। ਪਹਿਲਾਂ ਹੁੱਕਾਂ ਨਟ ਹੀ ਲਾ ਲਓ ਸਿੱਧੇ। ਨੋਰ ਹੁੱਕਾਂ ਨਟ ਪੈ ਜਾਣਗੇ। ਚੱਕੋ ਤਾਂ, ਚੱਕੋ। ਚੱਕੋ ਹੋਰ, ਚੱਲ। ਲਾ ਦਿਓ। ਕੰਮ ਕੋ ਨਟ ਵੀ ਲਾਣੇ ਨੇ।
ਢਿੱਲੀ ਕਰਨੀ ਹੋਣੀ ਹੁੱਕ ਵੀ।
ਕਿ ਕੱਲੀਆਂ ਹੁੱਕਾਂ ਨੇ ਚਲਾਣਾ ਈ?
ਹੁੱਕਾਂ ਵੀ।
ਹਾਂ, ਸੱਚੀ ਗੱਲ।
ਚਾਰ ਨਟ ਪਾ ਦੇ, ਫਿਰ ਬਾਅਦ ਚ ਕੰਬਦਾ ਨਹੀਂ। ਕਿ ਹਾਂ, SMS ਨਾਲ ਹੀ ਵਢਾਣੀ ਸਾਰਿਆਂ ਨੇ ਮੂੰਗੀ ਜਿੰਨੇ ਵਢਾਈ। ਨਹੀਂ ਲਹਿੰਦਾ ਪਿੱਛੋਂ ਹੁੱਕਾਂ ਲਾਹ ਦੇਣ, ਬਸ ਲਮਕ ਜਾਣਾ ਕਿ ਲਾਹਣਾ ਥੋੜਾ ਹੈ।
ਲਹਿੰਦਾ ਹੁਣ ਥੋੜਾ ਲੱਗਣਾ ਹੈ। ਵਢਾਣਾ ਵਢਾਓ, ਨਹੀਂ ਤਾਂ ਅਗਲੇ ਕਰ ਜਾਓ।
ਹਾਂ।
ਮਸ਼ੀਨ ਤੇ ਜਾਣੀ। ਖੰਭ ਫੇਰ ਲਾ ਲੈ, ਹੁਣ ਜਾਣ ਯਾਰ।
ਨਟ ਦਾ ਪਾਈ ਜਾਓ ਫਿਰ, ਖੰਭ ਫੇਰ ਲਾ ਲਾਂਗੇ। ਖੰਭ ਤੇ ਕਿਹੜਾ ਟਾਈਮ ਲੱਗਣਾ, ਸਰੀਏ ਟਪਾਣਾ ਵਿੱਚ ਬਸ। ਨਹੀਂ ਉੱਠਦੇ। 19 ਵੀ ਲੱਗ ਜਾਣੇ ਨੇ।
19 ਨਹੀਂ ਪੈਣੇ। 19 ਨਹੀਂ ਪੈਣੇ।
ਐਡਾ ਨਟ ਹੈ। 19 ਦਾ ਪੈ ਜਾਣਾ। ਤੂੰ ਖੰਭ ਲਿਆਓ ਚੱਕ ਕੇ।
ਖੰਭ ਬੜਾ ਹੈਂਡ ਕੀਤੀ ਖੜਾ।
ਆ ਸਰੀਆ ਕੱਢ।
ਚਾਬੀ ਰੋੜ
ਆ ਜਿਹੜਾ।
ਆ ਕਿਹੜਾ?
ਆ ਸਰੀਆ ਕੱਢ ਦੇ ਵਿੱਚੋਂ। ਤਾਰ ਕੱਢ ਕੇ ਸਰੀਆ ਕੱਢ ਦੇ। ਇਹ ਨਾ ਪਿਆ ਤਾਂ ਹੋਰ ਪਾ ਲੈ ਨਟ।
ਹੋਰ ਕਿਹੜੇ ਨੇ ਮੋਰੇ ਹਾਈ ਖੱਟੇ ਹੋਏ ਸੀ। ਉਹਦਾ ਨੂੰ ਪਾ ਦੇ, ਕੋਈ ਚੱਕਰ ਨਹੀਂ।
ਇੱਥੇ ਕਿਹੜਾ ਪਰਾਲੀ ਆਣੀ। ਆਹ ਤਾਂ ਲਵਾਈ ਜਾ। ਆ ਪੱਤੀ ਆਉਂਦੀ ਏ। ਓ ਛਿੰਦੂ। ਕੱਪੜਾ ਲੈ ਮੈਨੂੰ ਸਾਫ਼ ਕਰ ਮਾੜਾ ਪਿੱਛੋਂ, ਉਹ ਪਿਆ, ਉਹ ਪਿਆ ਕੱਪੜਾ ਜਾ ਉਹ ਤੇਰੇ ਪੈਰਾਂ 'ਚ। ਉੱਤੋਂ ਉੱਤੋਂ ਬੱਤਰੀਆਂ ਨਾ ਵਜਾ, ਉੱਤੋਂ ਕਰ, ਵਿੱਚੋਂ ਰਹਿਣ ਦੇ। ਆਹ ਚੀਜ਼ ਨੱਪ ਕੇ ਮਾਰ ਦੇ।
ਇਹ ਨਵਾਂ ਲਿਆਂਦਾ ਸੀ।
ਥੱਲੋਂ ਹੱਥ ਪਾਓ। ਥੱਲੋਂ ਹੱਥ ਪਾ ਲਓ। ਹੱਥ ਵਿਚਲਾ ਕੱਢ ਬਾਹਰ, ਉਤਲਾ ਹੱਥ ਕੱਢੋ ਬਾਹਰ। ਪਿਛਾਂਹ ਚੱਕ ਲਓ ਤਾਂ ਇੱਥੇ।
ਚੱਲ ਆ ਗਿਆ ਸੀ। ਚੱਲ।
ਚੱਲ।
ਚੱਲ, ਚੱਲ ਬਾਹਰ।
ਚੱਲ, ਚੱਲ।
ਪੈ ਗਿਆ। ਹੁਣ ਆਹ ਪਾ ਲਓ ਬਸ।
ਹਾਂ ਭਾਈ।
ਨਾ, ਨਾ, ਉਹ
ਇਹ ਵਾਸ਼ਰ ਪਵੇ ਦੀ ਇੱਕ ਇਹਦੇ ਚ। ਇਹਦੇ ਚ।
ਨਹੀਂ ਪੈਂਦੇ, ਅੱਗੇ ਬੁਲਾਉਂਦੇ ਰਹੇ ਆ।
ਕਦੋਂ ਲਾਉਂਦੇ ਰਹੇ? ਇਹ ਪੁੱਠਾ ਲਾਈ ਜਾਂਦੇ ਆ, ਥੱਲੇ ਕਰ ਇਹਨੂੰ। ਕਿ ਉੱਥੇ ਦੰਦੇ ਹੀ ਲੱਗਣੇ ਨੇ ਉਹ ਪਾਸੇ।
ਉੱਥੇ ਹੀ ਲੱਗਣੇ ਨੇ। ਇਹਦੀ ਤੇ ਮੁੱਠੀ ਇੱਕ ਗਈ ਨੇ।
ਉਹ ਪਈ ਕਹਿੰਦੇ ਲੈ ਚੱਕ ਕੇ।
ਕਿਹੜੀ, ਉਹ ਹੀ?
ਉਹਦਾ ਚੱਕੋ ਇਹਨੂੰ। ਉਹਦਾ ਚੱਕੋ। ਚੱਕੋ ਤਾਂ। ਅੜਾਇਆ ਹੋਣਾ ਇਹ ਕਿਤੇ। ਚੱਕ ਤਾਂ। ਇੱਥੇ।
ਇੱਥੇ ਚੱਲਣਾ
ਜਿੱਥੇ ਮਰਜ਼ੀ ਚਲਾ ਲੈ ਭਾਵੇਂ ਥੱਲੇ। ਇੱਕ ਟੱਕ 'ਚ ਪਹਿਲੇ ਹੀ ਪਾ ਲਓ ਉੱਤੋਂ ਬਸ।
ਥੱਲੇ ਕਰ ਮਾੜਾ, ਢਿੱਲਾ ਕਰ ਮਾੜਾ ਮਾੜਾ।
ਇਹ ਚਾਰ ਦੀ ਹੋਣੀ ਅੱਗੇ ਟਿਮਰੀ ਮੈਨੂੰ ਲੱਗਦਾ। ਹਾਂ।
ਇਹ ਪਾ ਕੇ ਨਾਲੇ ਜਾਣਾ ਬਿੱਟੂ ਇਹ।
ਕਿੱਧਰ?
ਆਵਾਜ਼ ਪੈਂਦੀ ਹੈ ਨਾ।
ਉਧਰ।
ਉਹ ਨਿਸ਼ਾਨੀ।
ਵੇਖ ਲਾਂਗੇ, ਵੇਖ ਲਾਂਗੇ। ਅਸੀਂ ਤਾਂ ਰੋਪੜ ਚਲਾ, ਕਟਰ ਵੀ ਲਾਂਦੇ, ਉਧਰ ਇਹ ਵੀ ਨਾਲ ਦਿੰਦਾ ਸੀ।
ਨਹੀਂ, ਉਹ ਇਹਦਾ ਕੰਮ ਕਿੱਥੇ?
ਕਹਿੰਦਾ।
ਉਧਰ ਤਾਂ ਨਹੀਂ ਇਹ ਚੱਲਦਾ। ਉਧਰ ਤਾਂ
ਇੱਥੇ ਲਾ ਦਿਓ ਜੀ, ਪਿੱਛਾਂ ਬਹੁਤ ਹਟੇ, ਜੇ ਕਰਨਾ ਹੈ ਫਿਰ ਨੀਵਾਂ ਹੋਰ ਕਰ ਲਾਂਗੇ।
ਕਰ ਦੇ ਨੀਵਾਂ।
ਉਹ ਤੇ ਚਲਾਵਾਂਗੇ ਤਾਂ ਕਰ ਲਾਂਗੇ ਜਿੱਥੇ ਕਰਨਾ ਹੈ।
ਇਹਦੇ ਕਿੱਲੀ ਕੁਲੀ ਪਾਣੀ ਦੀ ਲੋੜ ਹੀ ਨਹੀਂ।
ਪਾ ਨਟ ਵਿੱਚ ਇੱਕ।
ਨਟ ਕਹੇ ਤੇ ਪਏ ਨੇ।
ਹਾਰੇ ਪੱਕੇ ਤਾਂ ਨਹੀਂ ਕਿਸੇ ਚ ਜੀ?
ਨਾ, ਲੱਗੇ ਤਾਂ ਪਏ ਨੇ ਨਟ ਨਾਲ।
ਲੜ ਲਾ ਦੇ।
ਇਹ ਖੰਭ ਸਿੱਧਾ ਕਰੀ ਆਈ ਤੱਕ ਕੇ ਮਾੜਾ ਜਿਹਾ।
ਇੱਕ ਉਹ ਵਿੰਗਾ ਹੈ।
ਉਹ ਆ ਵੀ ਕਰ ਦੇ ਮਾੜਾ ਜਿਹਾ ਇਹਨੂੰ।
ਬਸ, ਬਸ, ਜ਼ਿਆਦਾ ਨਾ ਕਰੋ।
ਓਏ ਹੁਣ
ਕਪੜਾ ਮਾਰ, ਕਪੜਾ ਮਾਰ। ਪਰ ਆਹੀ ਥੋੜਾ।